ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਰਿਵੀਜ਼ਨ ਦੇ ਅਗਲੇ ਲੈਕਚਰ ਦੇ ਵਿੱਚ। ਤੇ ਟੌਪਿਕ ਹੈ ਭਾਰਤੀ ਸੰਘ ਦੀ ਪ੍ਰਕਿਰਤੀ ਤੇ ਕੇਂਦਰ ਸੂਬਾਈ ਸੰਬੰਧ। ਇੰਗਲਿਸ਼ 'ਚ ਇਹਨੂੰ ਕਹਿੰਦੇ ਆਪਾਂ Nature of Indian Federation, Centre and State Relationship। ਤੇ ਆਓ ਇਸ ਚੈਪਟਰ ਨੂੰ ਕਰੀਏ, ਇਹਦੇ ਸਾਰੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਭਾਰਤ ਦੀ ਸੰਘਾਤਮਕ ਢਾਂਚਾ ਕਿਸ ਦੇਸ਼ ਦੀ ਨਕਲ ਹੈ, ਕਿੱਥੋਂ ਲਈ ਗਈ ਹੈ? ਤੇ ਕੈਨੇਡਾ ਤੋਂ ਲਈ ਗਈ ਹੈ। ਸੰਘਾਤਮਕ ਢਾਂਚਾ ਯਾਨੀ ਕਿ ਕੇਂਦਰ ਦੇ ਰਾਈਟਸ ਤੇ ਇਹਦੇ ਜਿਹੜੇ ਪਾਰਟਸ ਹੈ, ਸਟੇਟਸ ਹੈ, ਉਹਦੇ ਰਾਈਟਸ। ਮਤਲਬ ਇਹ ਦੇਸ਼ ਆਪਣਾ ਮੰਨ ਲਓ, ਇਹਦੇ ਵਿੱਚ ਅਸੀਂ ਅਲੱਗ-ਅਲੱਗ ਯੂਨਿਟਸ ਬਣਾਏ ਹੋਏ ਆ, units, right? For example, okay, ਆਪਣਾ ਦੇਸ਼ ਹੈ ਇੱਧਰ, ਇੱਥੇ ਕੇਰਲਾ ਹੈ, ਇੱਥੇ ਤਮਿਲਨਾਡੂ ਹੈ, ਫਿਰ ਅੱਗੇ ਆਂਧਰਾ, ਉੜੀਸਾ, ਇਸ ਤਰ੍ਹਾਂ ਇਹ ਸਾਰੇ ਯੂਨਿਟਸ ਨੇ। ਤੇ ਇਹ ਜਿਹੜਾ ਸੰਘਾਤਮਕ ਢਾਂਚਾ ਹੈ ਕਿ ਕੇਂਦਰ ਦੇ ਕੀ ਰਾਈਟਸ ਹੋਣਗੇ ਤੇ ਰਾਜਾਂ ਦੇ ਕੀ ਰਾਈਟਸ ਹੋਣਗੇ, ਇਹਨਾਂ ਦੇ ਵਿਸ਼ੇ ਵੰਡ, ਸਾਰਾ ਕੁਝ, ਇਹ ਢਾਂਚਾ ਕੈਨੇਡਾ ਤੋਂ ਲਿਆ ਗਿਆ। ਅਗਲਾ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਦੀ ਸ਼ਕਤੀਆਂ ਦੀ ਕਿੰਨੀਆਂ ਸੂਚੀਆਂ ਹਨ? ਤੇ ਤਿੰਨ ਸੂਚੀਆਂ ਹਨ, ਕੇਂਦਰ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ। ਨਵੀਂ ਸਰਵ ਭਾਰਤੀ ਲੋਕ ਸਭਾ ਨੂੰ ਕਿਸ ਦੇ ਪ੍ਰਸਤਾਵ ਰਾਹੀਂ ਬਣਾਇਆ ਜਾ ਸਕਦਾ ਹੈ? ਤੇ ਰਾਜ ਸਭਾ ਦੇ ਪ੍ਰਸਤਾਵ ਰਾਹੀਂ ਬਣਾਇਆ ਜਾ ਸਕਦਾ ਹੈ, ਯਾਨੀ ਕਿ ਯੂਨੀਅਨ ਲੈਵਲ ਤੇ, ਜਿੱਦਾਂ ਇਸ ਵੇਲੇ UPSC ਹੈ, ਇਸ ਤਰ੍ਹਾਂ ਦਾ ਅਗਰ ਜੇ ਕੋਈ ਨਵੀਂ ਕੇਂਦਰੀ ਸੇਵਾ, ਲੋਕ ਸੇਵਾ ਬਣਾਉਣਾ ਹੈ ਤੇ ਇਹ ਰਾਜ ਸਭਾ ਦੇ ਪ੍ਰਸਤਾਵ ਰਾਹੀਂ ਹੀ ਬਣੇਗਾ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਸੰਘ ਸੂਬਾਈ ਸੰਬੰਧਾਂ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਸੰਵਿਧਾਨ ਵਿੱਚ ਸੰਘ ਤੇ ਸੂਬਾਈ ਸੰਬੰਧੀ ਲਈ ਤਿੰਨ ਸੂਚੀਆਂ ਦਰਜ ਕੀਤੀਆਂ ਗਈਆਂ ਹਨ, ਸਹੀ ਹੈ। ਸੰਘ ਕੋਲ ਸੂਬੇ ਦੇ ਮੁਕਾਬਲੇ ਘੱਟ ਸ਼ਕਤੀਆਂ ਹਨ, ਗਲਤ ਹੈ, ਜ਼ਿਆਦਾ ਸ਼ਕਤੀਆਂ ਹਨ। ਜਦਕਿ ਸੰਘੀ ਸਰਕਾਰ ਵਿੱਤ ਕਮਿਸ਼ਨ ਰਾਹੀਂ ਸੂਬਿਆਂ ਵਿੱਚ ਆਮਦਨ ਦੇ ਸਰੋਤਾਂ ਦੀ ਵੰਡ ਕਰਦਾ ਹੈ, ਸਹੀ ਹੈ। ਤੇ ਅਨੁਛੇਦ 365 ਰਾਹੀਂ ਸੂਬਿਆਂ ਨੂੰ ਸੰਘ ਦੀਆਂ ਹਦਾਇਤਾਂ ਅਨੁਸਾਰ ਪ੍ਰਸ਼ਾਸਨ ਚਲਾਉਣਾ ਹੁੰਦਾ ਹੈ, ਇਹ ਵੀ ਸਹੀ ਹੈ। ਤੇ ਇਹ ਵਾਲਾ ਗਲਤ ਹੈ, ਤੇ ਆਪਣਾ ਆਨਸਰ ਇਹੀ ਹੋਏਗਾ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਆਮਦਨ ਕਰ ਵਿੱਚ ਸੋਧ ਕਰਨ ਲਈ ਸ਼ਕਤੀ ਕੇਵਲ ਸੰਘੀ ਸੰਸਦ ਕੋਲ ਹੈ, ਇਹ ਸਹੀ ਹੈ। ਬਾਕੀ ਫਿਰ ਸਾਰੇ ਗਲਤ ਹਨ। ਅੱਗੇ ਚੱਲਦੇ ਹਾਂ। ਸੰਘ ਸੂਬਿਆਂ ਵਿੱਚ ਸ਼ਕਤੀ ਦੀ ਵੰਡ ਸੰਬੰਧੀ ਝਗੜਿਆਂ ਨੂੰ ਕੌਣ ਹੱਲ ਕਰਦਾ ਹੈ? ਤੇ ਸੰਘ ਸੂਬੇ ਸੰਬੰਧੀ ਸ਼ਕਤੀ ਦੇ ਵੰਡ ਦੇ ਝਗੜੇ ਨੂੰ ਸੰਸਦ, ਸੰਘੀ ਸੰਸਦ ਯਾਨੀ ਕਿ ਯੂਨੀਅਨ ਪਾਰਲੀਮੈਂਟ ਸੋਲਵ ਕਰਦਾ ਹੈ।
ਤੇ ਸ਼ਕਤੀਆਂ ਦੀ ਵੰਡ ਸੰਬੰਧੀ ਅਦਰਵਾਈਜ਼ ਕੋਈ ਝਗੜਾ ਹੋਵੇ ਸੰਘ ਦੇ ਵਿੱਚ ਤੇ ਸੂਬਿਆਂ ਦੇ ਵਿੱਚ, ਤੇ ਉਹਦੇ ਲਈ ਸਰਵਉੱਚ ਅਦਾਲਤ ਹੈ, ਯਾਦ ਰੱਖਣਾ, ਬਟ ਇਸ ਮੈਟਰ ਦੇ ਵਿੱਚ ਸੰਘੀ ਸੰਸਦ। ਅਗਲਾ ਪ੍ਰਸ਼ਨ ਹੈ, ਸੰਵਿਧਾਨ ਦੇ ਭਾਗ 11ਵੇਂ ਵਿੱਚ ਸੰਘ ਸੂਬਾਈ ਵਿਚਕਾਰ ਕਿਸ ਪ੍ਰਕਾਰ ਦੇ ਸੰਬੰਧ ਹੁੰਦੇ ਹਨ, ਉਸ ਨੂੰ ਦਰਸਾਇਆ ਗਿਆ ਹੈ। ਇਹ ਨਿਆਇਕ, ਪ੍ਰਸ਼ਾਸਨਿਕ ਤੇ ਕਾਰਜਕਾਰੀ ਸੰਬੰਧ ਨੂੰ ਦਰਸਾਏ ਗਏ ਹਨ ਇਸ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨ ਦੇ ਉੱਤਰ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਭਾਰਤੀ ਸੰਵਿਧਾਨ ਅਨੁਸਾਰ ਸੰਘ ਸੂਬਾਈ ਸੰਬੰਧਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਸੰਵਿਧਾਨ ਅਨੁਸਾਰ ਭਾਰਤ ਵਿੱਚ ਸੰਘ ਸੂਬਾਈ ਸ਼ਕਤੀਆਂ ਦੀ ਵੰਡ ਲਈ ਕਿਹੜੀਆਂ ਸੂਚੀਆਂ ਹਨ? ਤੇ ਸੰਘੀ ਸੂਚੀ ਹੈ, ਰਾਜ ਸੂਚੀ ਹੈ ਤੇ ਸਮਵਰਤੀ ਸੂਚੀ ਹੈ, ਤਿੰਨ ਸੂਚੀਆਂ ਹਨ। ਅਗਲਾ ਪ੍ਰਸ਼ਨ ਹੈ, ਨੀਤੀ ਆਯੋਗ ਕਮਿਸ਼ਨ ਦਾ ਪੂਰਾ ਨਾਂ ਕੀ ਹੈ? ਨੀਤੀ ਆਯੋਗ, NITI, NITI Aayog, National Institute for Transforming India. ਅੱਗੇ ਹੈ, GST ਆਇਦ ਲਾਗੂ ਕਰਨ ਸੰਬੰਧੀ ਕਿਹੜਾ ਸ਼ੋਧ ਹੋਇਆ ਸੀਗਾ? 101ਵਾਂ ਸ਼ੋਧ ਹੋਇਆ ਸੀ 2016 ਦੇ ਵਿੱਚ। ਭਾਰਤ ਦਾ ਸੰਘਾਤਮਕ ਢਾਂਚਾ ਕੈਨੇਡਾ ਦੇਸ਼ ਦੇ ਸੰਘਾਤਮਕ ਢਾਂਚੇ ਤੋਂ ਲਿਆ ਗਿਆ ਹੈ, ਇਸ ਕਥਨ ਸਹੀ ਹੈ। ਇਦਾਂ ਜਿਵੇਂ ਆਏ ਤੇ ਫਿਲ ਇਨ ਦਾ ਬਲੈਂਕਸ ਹੋਏ ਤੇ ਕੈਨੇਡਾ ਭਰਨਾ ਹੈ। ਅੰਤਰਰਾਜੀ ਕੌਂਸਲ ਦਾ ਗਠਨ ਭਾਰਤੀ ਸੰਵਿਧਾਨ ਦੇ ਅਨੁਛੇਦ 263 ਰਾਹੀਂ ਕੀਤਾ ਜਾਂਦਾ ਹੈ। ਭਾਰਤ ਦੇ ਸੂਬਿਆਂ ਯਾਨੀ ਕਿ ਪ੍ਰਾਂਤਾਂ ਵਿੱਚ ਰੇਲ ਤੇ ਜਨ ਮਾਰਗਾਂ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਰਾਜ ਸਰਕਾਰ ਦੀ ਹੁੰਦੀ ਹੈ। ਰੇਲ ਤੇ ਜਨ ਮਾਰਗਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ। ਕੌਮਾਂਤਰੀ ਸੰਧੀਆਂ ਤੇ ਸਮਝੌਤਿਆਂ ਨੂੰ ਲਾਗੂ ਕਰਨ ਲਈ ਸੰਸਦ ਸੂਬਾਈ ਜਾਂ ਰਾਜ ਸੂਚੀ ਵਿੱਚ ਸ਼ਾਮਿਲ ਵਿਸ਼ਿਆਂ ਤੇ ਕਾਨੂੰਨ ਬਣਾ ਸਕਦੀ ਹੈ। ਯਸ, ਸਹੀ ਹੈ। ਯਾਨੀ ਕਿ ਕੁਝ ਸਮਝੌਤਿਆਂ ਨੂੰ ਲਾਗੂ ਕਰਨ ਲਈ ਰਾਜ ਦੇ ਵਿਸ਼ੇ ਤੇ ਵੀ ਕੇਂਦਰ ਜਿਹੜਾ ਕਾਨੂੰਨ ਬਣਾ ਸਕਦੀ ਹੈ। ਸੂਬਾ ਜਾਂ ਰਾਜ ਜਾਂ ਪ੍ਰਾਂਤ ਸਰਕਾਰ ਜਿਹੜਾ ਹੁੰਦਾ ਹੈ, ਉਹ ਸੰਘ ਸਰਕਾਰ ਦੀ ਇਜਾਜ਼ਤ ਤੋਂ ਬਿਨਾਂ ਵੀ ਸਿੱਧਾ ਹੀ ਵਿਦੇਸ਼ੀ ਵਿੱਤ ਸਹਾਇਤਾ ਲੈ ਸਕਦੀ ਹੈ। ਕਥਨ ਸਹੀ ਹੈ ਜਾਂ ਗਲਤ ਹੈ? ਇਹ ਕਥਨ ਕਈ ਮੈਟਰ 'ਚ ਸਹੀ ਵੀ ਹੈ, ਕਿਉਂਕਿ ਸੂਬਾ ਕਈ ਦੇਸ਼ਾਂ ਨਾਲ ਜਿਹੜਾ ਹੈ ਸਿੱਧਾ ਸੰਬੰਧ ਸਟੈਬਲਿਸ਼ ਕਰ ਸਕਦੀ ਹੈ, ਪਰ ਬੇਸਿਕਲੀ ਕਿਉਂਕਿ ਕੇਂਦਰ ਦੀ ਇਨਵੋਲਵਮੈਂਟ ਹੁੰਦੀ ਹੈ ਉਹਦੇ ਵਿੱਚ ਤੇ ਡਿਪਲੋਮੈਸੀ ਦੇ ਤਹਿਤ, ਤੇ ਇਸ ਲਈ ਗਲਤ ਹੈ। ਅਦਰਵਾਈਜ਼ ਸਿੱਧੇ ਤੌਰ ਤੇ ਵੀ ਇਹ ਲੈ ਸਕਦੀ ਹੈ, ਮਤਲਬ ਵਿਦੇਸ਼ੀ ਵਿੱਤੀ ਸਹਾਇਤਾ। ਤੇ ਇਹਦੇ ਬਾਰੇ ਤੁਸੀਂ ਕਮੈਂਟ ਕਰਕੇ ਮੈਨੂੰ ਕਮੈਂਟ ਸੈਕਸ਼ਨ 'ਚ ਦੱਸੋ। ਭਾਰਤ ਦੀ ਸੰਘੀ ਸਰਕਾਰ ਭਾਰਤੀ ਨਾਗਰਿਕਾਂ ਦੀ ਵਿਦੇਸ਼ੀ ਜਾਇਦਾਦ ਸੰਬੰਧੀ ਕਾਨੂੰਨ ਬਣਾ ਸਕਦੀ ਹੈ। ਕਥਨ ਸਹੀ ਜਾਂ ਗਲਤ ਹੈ? ਜਾਂ ਸਹੀ ਹੈ।
ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 70-75 ਸ਼ਬਦਾਂ ਵਿੱਚ ਦਿਓ। ਸੰਘੀ ਸੂਚੀ ਤੇ ਨੋਟ ਲਿਖੋ। ਸੰਘੀ ਸੂਚੀ ਤੋਂ ਭਾਵ ਉਹ ਵਿਸ਼ੇ ਹਨ ਜਿਨ੍ਹਾਂ ਨੂੰ ਕੇਵਲ ਕੇਂਦਰੀ ਸੰਸਦ ਹੀ ਕਾਨੂੰਨ ਬਣਾ ਸਕਦੀ ਹੈ। ਸੰਵਿਧਾਨ ਦੇ ਨਿਰਮਾਣ ਸਮੇਂ ਸੰਘੀ ਸੂਚੀ ਵਿੱਚ 97 ਵਿਸ਼ੇ ਸਨ। ਵਰਤਮਾਨ ਵਿੱਚ ਇਹ 98 ਵਿਸ਼ੇ ਇਸ ਦੇ ਵਿੱਚ ਸ਼ਾਮਿਲ ਹਨ। ਇਸ ਸੂਚੀ ਵਿੱਚ ਰੱਖਿਆ, ਬੈਂਕਿੰਗ, ਵਿਦੇਸ਼ੀ ਮਾਮਲੇ, ਕਰੰਸੀ, ਊਰਜਾ, ਬੀਮਾ, ਅੰਤਰਰਾਜੀ ਵਪਾਰ ਅਤੇ ਅੰਤਰਰਾਸ਼ਟਰੀ ਮਹੱਤਤਾ ਵਾਲੇ ਵਿਸ਼ੇ ਨੂੰ ਸ਼ਾਮਿਲ ਕੀਤਾ ਗਿਆ। ਸਮਵਰਤੀ ਸੂਚੀ ਕੀ ਹੈ? ਸਮਵਰਤੀ ਸੂਚੀ ਉਹ ਸੂਚੀ ਹੈ ਜਿਹੜੇ ਸੰਘ ਅਤੇ ਸੂਬੇ ਦੋਵੇਂ ਲਈ ਸਾਂਝੀ ਹੈ, ਜਿਸ ਵਿੱਚ ਸ਼ਾਮਿਲ ਵਿਸ਼ਿਆਂ ਉੱਤੇ ਸੰਸਦ ਅਤੇ ਰਾਜਾਂ ਜਾਂ ਸੂਬਾਈ ਸਰਕਾਰਾਂ ਦੋਨੇ ਹੀ ਕਾਨੂੰਨ ਬਣਾ ਸਕਦੇ ਹਨ। ਜੇਕਰ ਸੂਬਾਈ ਵਿਧਾਨ ਪਾਲਿਕਾ ਦੁਆਰਾ ਬਣਾਇਆ ਕਾਨੂੰਨ ਸੰਸਦ ਦੁਆਰਾ ਬਣਾਏ ਕਾਨੂੰਨ ਨਾਲ ਮੇਲ ਨਹੀਂ ਖਾਂਦਾ ਹੈ, ਤਾਂ ਸੰਸਦ ਦੁਆਰਾ ਬਣਾਏ ਕਾਨੂੰਨ ਲਾਗੂ ਸਮਝਿਆ ਜਾਵੇਗਾ। ਸਮਵਰਤੀ ਸੂਚੀ ਵਸਤੂਆਂ ਅਤੇ ਸੇਵਾਵਾਂ ਕਰ, ਦੀਵਾਨੀ, ਫੌਜਦਾਰੀ ਕਾਨੂੰਨ ਪ੍ਰਕਿਰਿਆਵਾਂ, ਵਿਆਹ, ਤਲਾਕ, ਜਨਸੰਖਿਆ ਯੋਜਨਾ ਨਿਯੰਤਰਣ, ਬਿਜਲੀ ਮਜ਼ਦੂਰ ਭਲਾਈ ਕਾਨੂੰਨ, ਕਿਤਾਬਾਂ, ਅਖਬਾਰ, ਛਾਪੇਖਾਨੇ ਵਿਸ਼ੇਸ਼ ਹਨ। ਇਹਨਾਂ ਵਿੱਚੋਂ ਇਹਨਾਂ ਦੇ ਵਿਸ਼ੇ ਹਨ ਜਿਹੜੇ ਇਹਨਾਂ ਇਹ ਵਿਸ਼ੇ ਹਨ। ਵਰਤਮਾਨ ਵਿੱਚ 52 ਵਿਸ਼ੇ ਸ਼ਾਮਿਲ ਹਨ, ਜਦੋਂ ਕਿ ਸੰਵਿਧਾਨ ਲਾਗੂ ਹੋਣ ਵੇਲੇ ਇਸ ਵੇਲੇ 47 ਇਸ ਦੇ ਵਿੱਚ ਵਿਸ਼ੇ ਸਨ ਤੇ 42ਵੇਂ ਸੋਧ ਰਾਹੀਂ 5 ਵਿਸ਼ੇ ਰਾਜ ਸੂਚੀ ਵਿੱਚੋਂ ਬਾਹਰ ਕੱਢ ਕੇ ਸਮਵਰਤੀ ਸੂਚੀ ਵਿੱਚ ਸ਼ਾਮਿਲ ਕੀਤੇ ਗਏ ਸਨ, ਜਿਵੇਂ ਕਿ ਸਿੱਖਿਆ, ਜੰਗਲ, ਭਾਰ ਤੇ ਮਾਪ, ਸਥਾਨਕ ਨਿਆਇਕ ਪ੍ਰਸ਼ਾਸਨ ਆਦਿ। ਜੰਗਲ ਜੀਵ ਸੁਰੱਖਿਆ, ਇਹ ਸਾਰੇ ਰਾਜ ਸੂਚੀ ਵਿੱਚ ਸਨ ਪਹਿਲਾਂ, ਪਰ ਇਸ ਨੂੰ ਸਮਵਰਤੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਵਿੱਤ ਕਮਿਸ਼ਨ ਦੀ ਬਣਤਰ ਤੋਂ ਜਾਣੂ ਕਰਵਾਓ। ਤੇ ਵਿੱਤ ਕਮਿਸ਼ਨ ਸੰਵਿਧਾਨ ਦੇ ਅਨੁਛੇਦ 280 ਦੇ ਅਧੀਨ ਵਿੱਤ ਆਯੋਗ ਦੀ ਵਿਵਸਥਾ ਕੀਤੀ ਗਈ ਹੈ, ਜਿਹੜੇ ਕਿ ਅਰਧ ਨਿਆਇਕ ਸੰਸਥਾ ਹੈ ਤੇ ਰਾਸ਼ਟਰਪਤੀ ਦੁਆਰਾ ਹਰ 5 ਸਾਲਾਂ ਬਾਅਦ ਆਯੋਗ ਦੀ ਸਥਾਪਨਾ ਕੀਤੀ ਜਾਂਦੀ ਹੈ। ਇਸ ਦੇ ਚੇਅਰਮੈਨ ਅਤੇ ਮੈਂਬਰ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ, ਕੇਂਦਰ ਸਰਕਾਰ ਜਾਂ ਸੰਘੀ ਸਰਕਾਰ ਦੀ ਸਲਾਹ ਨਾਲ ਹੀ ਕੀਤੀ ਜਾਂਦੀ ਹੈ। ਵਿੱਤ ਆਯੋਗ ਦੇ ਮੁੱਖ ਉਦੇਸ਼ ਕੇਂਦਰ ਅਤੇ ਸੂਬਿਆਂ, ਭਾਵ ਸੰਘ ਅਤੇ ਸੂਬਿਆਂ ਵਿਚਾਲੇ ਆਮਦਨ ਦੇ ਸਰੋਤਾਂ ਦੀ ਵੰਡ ਦੀ ਸਿਫਾਰਿਸ਼ ਕਰਨਾ ਹੈ ਕਿ ਰਾਜਾਂ ਨੂੰ ਕਿੰਨੇ ਪੈਸੇ ਮਿਲਣਗੇ, ਉਹਦੀ ਜਿਹੜੀ ਕਲੈਕਸ਼ਨ ਉਸ ਰਾਜ ਤੋਂ ਕੀਤੀ ਜਾਏਗੀ। ਇਸ ਤਰ੍ਹਾਂ ਦੇ ਵੰਡ ਦੇ ਲਈ ਇਸ ਦੀ ਸਥਾਪਨਾ ਕੀਤੀ ਜਾਂਦੀ ਹੈ। ਸਰਬ ਭਾਰਤੀ ਸੇਵਾ ਤੇ ਨੋਟ ਲਿਖੋ। ਸਰਬ ਭਾਰਤੀ ਸੇਵਾ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ ਹੁੰਦੀ ਹੈ। ਇਹ ਪ੍ਰਸ਼ਾਸਨ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ। ਭਾਰਤ ਦੇ ਸੰਵਿਧਾਨ ਦੇ ਅਨੁਛੇਦ 312 ਅਨੁਸਾਰ ਕੇਂਦਰੀ ਜਾਂ ਸੰਘੀ ਸੰਸਦ ਰਾਜ ਸਭਾ ਦੁਆਰਾ ਪ੍ਰਸਤਾਵਿਤ ਪ੍ਰਸਤਾਵ ਅਨੁਸਾਰ ਨਵੀਆਂ ਸਰਬ ਭਾਰਤੀ ਲੋਕ ਸੇਵਾਵਾਂ ਦੀ ਵਿਵਸਥਾ ਕਰ ਸਕਦੀ ਹੈ। ਇਸ ਸਮੇਂ ਭਾਰਤ ਵਿੱਚ 3 ਮੁੱਖ ਅਤੇ 30 ਤੋਂ ਵੱਧ ਮਿਸ਼ਰਿਤ ਸਰਬ ਭਾਰਤੀ ਲੋਕ ਸੇਵਾਵਾਂ ਦੀ ਵਿਵਸਥਾ ਕੀਤੀ ਗਈ ਹੈ, ਜਿਵੇਂ ਕਿ ਭਾਰਤੀ ਪ੍ਰਸ਼ਾਸਨਿਕ ਸੇਵਾ ਯਾਨੀ ਕਿ IAS ਦੀ ਭਰਤੀ, ਪੁਲਿਸ ਸੇਵਾ ਵਾ IPS ਦੀ, ਤੇ ਉਸ ਤੋਂ ਬਾਅਦ IFS ਦੀ ਇਹਨਾਂ ਵਿੱਚੋਂ ਮੁੱਖ ਹਨ। ਇਹਨਾਂ ਲੋਕ ਸੇਵਾਵਾਂ ਦੇ ਅਫਸਰ ਸੰਘ ਅਤੇ ਸੂਬਿਆਂ ਦੇ ਪ੍ਰਸ਼ਾਸਨ ਪੱਧਰ ਤੇ ਕੁਝ ਅਹੁਦਿਆਂ ਤੇ ਨਿਯੁਕਤੀ ਹੁੰਦੇ ਹਨ ਅਤੇ ਇਹਨਾਂ ਨੂੰ ਭਰਤੀ ਅਤੇ ਸਿਖਲਾਈ ਕੇਂਦਰੀ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ। ਸੰਘ ਹੀ ਇਹਨਾਂ ਸੇਵਾਵਾਂ ਨੂੰ ਉੱਪਰ ਅਹਿਮ ਕੰਟਰੋਲ ਕਰਦਾ ਹੈ। ਇਸ ਤੋਂ ਇਲਾਵਾ ਰਾਜ ਲੋਕ ਸੇਵਾ ਕਮਿਸ਼ਨ ਦੇ ਚੇਅਰਮੈਨ ਅਤੇ ਮੈਂਬਰਾਂ, ਜੋ ਰਾਜ ਦੇ ਰਾਜਪਾਲਾਂ ਦੁਆਰਾ ਨਿਯੁਕਤ ਕੀਤੀ ਜਾਂਦੀ ਹੈ, ਉਹ ਹੁੰਦੇ ਨੇ, ਪਰ ਇਹਨਾਂ ਨੂੰ ਪਦਵੀ ਕੇਵਲ ਰਾਸ਼ਟਰਪਤੀ ਦੁਆਰਾ ਹੀ ਪਦ ਤੋਂ ਹਟਾਇਆ ਜਾ ਸਕਦਾ ਹੈ। ਦੋ ਜਾਂ ਦੋ ਤੋਂ ਵੱਧ ਰਾਜਾਂ ਲਈ ਸਾਂਝੇ ਲੋਕ ਸੇਵਾ ਆਯੋਗ ਦੀ ਵੀ ਸਥਾਪਨਾ ਕੀਤੀ ਜਾ ਸਕਦੀ ਹੈ, ਪਰੰਤੂ ਇਹ ਬੇਨਤੀ ਪ੍ਰਸਤਾਵ ਸੰਸਦ ਦੁਆਰਾ ਪਾਸ ਹੋਣੀ ਚਾਹੀਦੀ ਹੈ। ਚਲੋ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੂਬੇ ਦੇ ਆਮਦਨ ਦੇ ਸਾਧਨਾਂ ਤੋਂ ਜਾਣੂ ਕਰਵਾਓ। ਤੇ ਸੰਵਿਧਾਨ ਦੇ ਵਿੱਚ 101ਵੀਂ ਸੋਧ, ਯਾਨੀ ਕਿ 101 ਸੋਧ, ਜਿਹੜੀ ਕਿ 2016 ਵਿੱਚ ਹੋਈ ਸੀ, GST, CGST, central GST ਨੂੰ ਕਿਹਾ ਜਾਂਦਾ ਹੈ। ਸੈਂਟਰਲ GST ਯਾਨੀ ਕਿ ਕੇਂਦਰੀ ਵਸਤੂਆਂ ਅਤੇ ਸੇਵਾਵਾਂ ਕਰ ਅਤੇ ਸੂਬਾਈ GST, SGST ਲਾਗੂ ਕਰਨ ਦੀ ਵਿਵਸਥਾ ਕੀਤੀ ਗਈ। ਤੇ ਇਹ ਨਾਰਮਲ ਚੀਜ਼ਾਂ ਤੇ 9%, 9% ਈਚ ਹੁੰਦਾ ਦੋਨਾਂ ਦੇ, ਬਾਕੀਆਂ ਦੇ ਵਿੱਚ ਮੁਖ਼ਤਲਿਫ ਹੁੰਦਾ ਹੈ। ਪੜ੍ਹਦੇ ਹਾਂ ਇਹਨੂੰ। ਅਨੁਛੇਦ 268 ਅਨੁਸਾਰ ਕੁਝ ਕਰ ਕੇਂਦਰ ਜਾਂ ਸੰਘ ਦੁਆਰਾ ਲਗਾਇਆ ਜਾਂਦੇ ਹਨ, ਪਰ ਉਹਨਾਂ ਨੂੰ ਇਕੱਠਾ ਅਤੇ ਪ੍ਰਯੋਗ ਦਾ ਅਧਿਕਾਰ ਰਾਜ ਨੂੰ ਦਿੱਤਾ ਗਿਆ, ਜਿਵੇਂ ਕਿ ਵਟਾਂਦਰਾ ਬਿੱਲਾਂ, ਚੈੱਕ ਬੀਮਿਆਂ ਦੀ ਨੀਤੀਆਂ, ਹਿੱਸੇਦਾਰ ਦਾ ਤਬਾਦਲਾ ਆਦਿ ਉੱਤੇ ਸਟੈਂਪ ਡਿਊਟੀ ਤੇ ਇਕੱਠਾ ਕਰ। ਇਹ ਰਾਜ ਇਕੱਠਾ ਕਰਦਾ ਹੈ ਤੇ ਇਸਤੇਮਾਲ ਵੀ ਕਰਦਾ ਹੈ। ਕੇਂਦਰ ਰਾਜਾਂ ਨੂੰ ਇਹ ਕਰ ਲਗਾਉਣ ਦਾ ਤੇ ਇਕੱਠੇ ਕਰਨ ਦਾ ਅਧਿਕਾਰ ਦਿੰਦਾ ਹੈ। ਅਨੁਛੇਦ 259, 69, 68 ਸੀਗਾ, ਇਹ 69 ਹੈ। 69 ਅਨੁਸਾਰ ਸੰਘ ਜਾਂ ਕੇਂਦਰ ਸਰਕਾਰ ਦੁਆਰਾ ਕੁਝ ਕਰ ਲਗਾਏ ਜਾਂਦੇ ਹਨ ਅਤੇ ਇਕੱਠੇ ਕੀਤੇ ਜਾਂਦੇ ਹਨ ਤੇ ਉਹਨਾਂ ਕਰਾਂ ਤੋਂ ਪ੍ਰਾਪਤ ਆਮਦਨ ਸੂਬੇ ਦੇ ਰਾਜਾਂ ਨੂੰ ਦਿੱਤੀ ਜਾਂਦੀ ਹੈ। ਉਦਾਹਰਨ ਵਜੋਂ ਅੰਤਰਰਾਜੀ ਵਪਾਰ ਵਿੱਚ ਵਸਤਾਂ ਦੀ ਖਰੀਦ ਉੱਤੇ ਲਗਾਏ ਗਏ ਕਰ। ਅਗਲਾ ਪ੍ਰਸ਼ਨ ਹੈ, ਅਨੁਛੇਦ 270 ਅਨੁਸਾਰ ਕੁਝ ਕਰ ਅਜਿਹੇ ਹਨ ਜਿਨ੍ਹਾਂ ਨੂੰ ਕੇਂਦਰ ਸਰਕਾਰ ਦੁਆਰਾ ਲਗਾਇਆ ਜਾਂਦਾ ਹੈ ਤੇ ਇਕੱਠਾ ਕੀਤਾ ਜਾਂਦਾ ਹੈ, ਪਰ ਅਜਿਹੇ ਕਰਾਂ ਤੋਂ ਪ੍ਰਾਪਤ ਆਮਦਨ ਨੂੰ ਕੇਂਦਰ ਅਤੇ ਰਾਜਾਂ ਵਿੱਚ ਵੰਡਿਆ ਜਾਂਦਾ ਹੈ, ਯਾਨੀ ਕਿ ਕੇਂਦਰ ਅਤੇ ਰਾਜਾਂ ਦੋਨਾਂ ਵਿੱਚ ਵੰਡਿਆ ਜਾਂਦਾ ਹੈ। ਇਸ ਕਿਸਮਾਂ ਦੀ ਡਿਊਟੀ ਅਨੁਛੇਦ 271 ਰਾਹੀਂ ਇਕੱਠੇ ਕੀਤੇ ਕਰਾਂ ਤੇ ਸਰਚਾਰਜ ਦੇ ਆਮਦਨ ਤੋਂ ਹੁੰਦੀ ਹੈ। ਰਾਜਾਂ ਜਾਂ ਸੂਬਾਵਾਂ ਨੂੰ ਕੁਝ ਆਮਦਨ ਭੂਮੀ ਕਰ, ਖੇਤੀਬਾੜੀ ਆਮਦਨ ਅਤੇ ਖਣਿਜ ਆਦਿ ਤੋਂ ਵੀ ਹੁੰਦੀ ਹੈ। ਗੈਰ ਮਾਲੀਆ ਤੋਂ ਵੀ ਕਈ ਤਰ੍ਹਾਂ ਦੇ ਆਮਦਨ ਰਾਜ ਸਰਕਾਰ ਨੂੰ ਹੁੰਦੀ ਹੈ, ਜਿਵੇਂ ਕਿ ਸਿੰਚਾਈ, ਜੰਗਲਾਤ, ਮੱਛੀ ਪਾਲਣ ਜਾਂ ਰਾਜ ਖੁਦ ਵੀ ਜਨਤਕ ਅਦਾਰਿਆਂ, ਉਹ ਕੁਝ ਤੋਂ ਵੀ ਆਪਣੇ ਜਨਤਕ ਅਦਾਰਿਆਂ ਤੋਂ ਆਮਦਨ ਪ੍ਰਾਪਤ ਕਰਦੀ ਹੈ। ਬਹੁਤ ਸਾਰੀ ਆਮਦਨ ਗੈਰ ਕਰ ਤੋਂ, ਜਿਵੇਂ ਕਿ ਡਾਕ, ਤਾਰ, ਰੇਲਵੇ, ਬੈਂਕਿੰਗ, ਸਿੱਕੇ, ਕਰੰਸੀ ਆਦਿ ਤੋਂ ਵੀ ਪ੍ਰਾਪਤ ਹੁੰਦੇ ਹਨ। ਜਨਤਕ ਉਦਮੀਆਂ ਤੋਂ ਪ੍ਰਾਪਤ ਹੁੰਦੀ ਹੈ ਤੇ ਕੁਝ ਆਮਦਨ ਕੇਂਦਰ ਜਾਂ ਸੰਘ ਸਰਕਾਰ ਗ੍ਰਾਂਟਾਂ ਦੇ ਰੂਪ ਵਿੱਚ ਰਾਜਾਂ ਨੂੰ ਜਾਰੀ ਕਰਦੀ ਹੈ। ਅਨੁਛੇਦ 295 ਅਨੁਸਾਰ ਸੰਸਦ ਸੂਬਿਆਂ ਦੀ ਵਿੱਤੀ ਜ਼ਰੂਰਤਾਂ ਅਤੇ ਹਾਲਾਤ ਨੂੰ ਮੁੱਖ ਰੱਖਦੇ ਹੋਏ ਸਟੈਚੂਟਰੀ ਗ੍ਰਾਂਟ, ਯਾਨੀ ਕਿ ਜਿਹੜੇ ਵਿੱਚ ਕੰਮ ਨੂੰ ਫਿਨਿਸ਼ ਕਰਨ ਲਈ ਦਿੰਦੇ ਹੈ, ਉਸ ਨੂੰ ਸਟੈਚੂਟਰੀ ਗ੍ਰਾਂਟ ਕਿਹਾ ਜਾਂਦਾ ਹੈ, ਦੇ ਰੂਪ ਵਿੱਚ ਵੀ ਪੈਸੇ ਜਾਰੀ ਕਰ ਸਕਦੀ ਹੈ। ਸੰਘ ਜਾਂ ਕੇਂਦਰ ਦੀ ਇੱਛਾ ਤੇ ਨਿਰਭਰ ਅਖਤਿਆਰ ਗ੍ਰਾਂਟ। ਅਨੁਛੇਦ 262 ਅਨੁਸਾਰ ਸੰਘ ਅਤੇ ਰਾਜ ਮਰਜ਼ੀ ਨਾਲ ਸੂਬਿਆਂ ਨੂੰ, ਸੰਘ ਜਿਹੜਾ ਹੈ ਜਾਂ ਕੇਂਦਰ ਮਰਜ਼ੀ ਨਾਲ ਸੂਬਿਆਂ ਨੂੰ ਲੋਕ ਭਲਾਈ ਉਦੇਸ਼ਾਂ ਲਈ ਵੀ ਗ੍ਰਾਂਟ ਦੇ ਸਕਦੀ ਹੈ। ਤੇ ਇਹ ਸਨ ਗ੍ਰਾਂਟਾਂ ਦੀ ਵੰਡ ਸੰਬੰਧੀ। ਅੱਗੇ ਚੱਲਦੇ ਹਾਂ, ਭਾਰਤੀ ਸੰਵਿਧਾਨ ਦੀ 7ਵੀਂ ਅਨੁਸੂਚੀ ਬਾਰੇ ਜਾਣਕਾਰੀ ਦਿਓ। ਤੇ ਭਾਰਤੀ ਸੰਵਿਧਾਨ ਦੀ 7ਵੀਂ ਅਨੁਸੂਚੀ ਵਿੱਚ ਦੇਖਦੇ ਹਾਂ ਕਿ ਭਾਰਤ ਵਿੱਚ ਸੰਘਾਤਮਕ ਪ੍ਰਣਾਲੀ ਹੋਣ ਕਰਕੇ ਦੋਹਰਾ ਰਾਜ ਪ੍ਰਬੰਧ ਹੈ ਅਤੇ ਰਾਜਾਂ ਦੇ ਆਪਸੀ ਸੰਬੰਧਾਂ ਨੂੰ ਨਿਰਧਾਰਿਤ ਕਰਨ ਲਈ ਕੋਈ ਨਿਸ਼ਚਿਤ ਫਾਰਮੂਲਾ ਨਹੀਂ। ਫਿਰ ਵੀ ਭਾਰਤ ਦੇ ਸੰਵਿਧਾਨ ਵਿੱਚ 7ਵੀਂ ਅਨੁਸੂਚੀ ਅਨੁਸਾਰ ਕਾਨੂੰਨ ਬਣਾਉਣ ਦੇ ਉਦੇਸ਼ ਨੂੰ ਮੁੱਖ ਰੱਖਦੇ ਹੋਏ ਵਿਸ਼ਿਆਂ ਨੂੰ ਤਿੰਨ ਸੂਚੀਆਂ ਵਿੱਚ ਵੰਡਿਆ ਗਿਆ ਹੈ। ਇਹ 7ਵੀਂ ਅਨੁਸੂਚੀ ਵਿੱਚ ਦਰਜ ਹੈ: ਸੰਘੀ ਸੂਚੀ, ਰਾਜ ਸੂਚੀ ਤੇ ਤੀਸਰੀ ਹੈ ਸਮਵਰਤੀ ਸੂਚੀ। ਸੰਘੀ ਸੂਚੀ 'ਚ ਗੱਲ ਕਰਦੇ ਹਾਂ, 98 ਵਿਸ਼ੇ ਹਨ ਇਸ ਵੇਲੇ। ਜਦੋਂ ਸੰਵਿਧਾਨ ਲਾਗੂ ਹੋਇਆ ਸੀ, ਉਸ ਵੇਲੇ 97 ਵਿਸ਼ੇ ਸਨ। ਇਸ ਦੇ ਵਿੱਚ ਬਹੁਤ ਮਹੱਤਵਪੂਰਨ ਵਿਸ਼ੇ ਹਨ, ਜਿਵੇਂ ਕਿ ਰੱਖਿਆ, ਬੈਂਕਿੰਗ, ਵਿਦੇਸ਼ੀ ਮਾਮਲੇ, ਕਰੰਸੀ, ਊਰਜਾ, ਬੀਮਾ, ਅੰਤਰਰਾਜੀ ਵਪਾਰ, ਅੰਤਰਰਾਸ਼ਟਰੀ ਵਪਾਰ, ਅੰਤਰਰਾਸ਼ਟਰੀ ਮਹੱਤਤਾ ਵਾਲੇ ਵਿਸ਼ੇ ਆਦਿ। ਉਸ ਤੋਂ ਬਾਅਦ ਹੈ ਰਾਜ ਸੂਚੀ। ਇਹਦੇ ਵਿੱਚ ਇਸ ਵੇਲੇ 62 ਵਿਸ਼ੇ ਹਨ। ਜਦੋਂ ਸੰਵਿਧਾਨ ਲਾਗੂ ਹੋਇਆ ਸੀਗਾ, ਇਸ ਦੇ ਵਿੱਚ ਤਕਰੀਬਨ 58 ਜਾਂ 57 ਵਿਸ਼ੇ ਸਨ। ਐਗਜ਼ੈਕਟਲੀ ਤੁਸੀਂ ਕਮੈਂਟ ਕਰਕੇ ਦੱਸੋ ਕਿੰਨੇ ਸਨ। ਇਸ ਦੇ ਵਿੱਚ ਜਨਤਕ ਪ੍ਰਬੰਧ, ਪੁਲਿਸ ਪ੍ਰਸ਼ਾਸਨ, ਸਫਾਈ, ਖੇਤੀਬਾੜੀ, ਪਾਣੀ, ਮੱਛੀ ਪਾਲਣ, ਸਰਕਾਰੀ ਮੰਡੀ, ਮਾਈਨਿੰਗ ਆਦਿ ਸ਼ਾਮਿਲ ਹੈ। ਤੀਸਰਾ ਹੈ ਸਮਵਰਤੀ ਸੂਚੀ। ਸਮਵਰਤੀ ਸੂਚੀ ਵਿੱਚ ਇਸ ਵੇਲੇ ਜਿਹੜੇ ਹੈ ਉੱਪਰ ਚੈੱਕ ਕਰ ਲੈਣਾ, 50 ਤੋਂ ਵੱਧ ਹੈ, 52 ਵਿਸ਼ੇ ਹਨ ਔਰ ਜਦੋਂ ਸੰਵਿਧਾਨ ਲਾਗੂ ਹੋਇਆ ਸੀਗਾ, ਉਸ ਵੇਲੇ 47 ਸਨ ਇਹਦੇ ਵਿੱਚ। ਤੀਸਰੀ ਸੂਚੀ ਸਮਵਰਤੀ ਸੂਚੀ ਹੈ, ਜਿਸ ਵਿੱਚ ਸੰਘ ਅਤੇ ਕੇਂਦਰ ਸੂਬਿਆਂ ਰਾਜਾਂ ਦੀ ਸਾਂਝੀ ਸੂਚੀ ਹੈ, ਜਿਸ ਵਿੱਚ ਸ਼ਾਮਿਲ ਵਿਸ਼ਿਆਂ ਉੱਤੇ ਕੇਂਦਰੀ ਸੰਸਦ ਅਤੇ ਰਾਜ ਵਿਧਾਨ ਪਾਲਿਕਾ ਦੋਵੇਂ ਕਾਨੂੰਨ ਬਣਾ ਸਕਦੇ ਹਨ। ਜੇਕਰ ਰਾਜ ਵਿਧਾਨ ਪਾਲਿਕਾ ਦੁਆਰਾ ਬਣਿਆ ਕਾਨੂੰਨ ਸੰਸਦ ਦੁਆਰਾ ਬਣਾਏ ਗਏ ਕਾਨੂੰਨ ਨਾਲ ਮੇਲ ਨਹੀਂ ਖਾਂਦਾ ਹੈ, ਤਾਂ ਸੰਸਦ ਦੁਆਰਾ ਬਣਾਇਆ ਕਾਨੂੰਨ ਹੀ ਲਾਗੂ ਸਮਝਿਆ ਜਾਵੇਗਾ। ਇਸ ਸੂਚੀ ਵਿੱਚ ਵਸਤਾਂ ਅਤੇ ਸੇਵਾਵਾਂ ਦੀ ਦੀਵਾਨੀ ਅਤੇ ਫੌਜਦਾਰੀ ਕਾਨੂੰਨ ਪ੍ਰਕਿਰਿਆ, ਵਿਆਹ, ਤਲਾਕ, ਜਨਸੰਖਿਆ, ਬਿਜਲੀ, ਮਜ਼ਦੂਰ ਭਲਾਈ, ਕਿਤਾਬਾਂ, ਅਖਬਾਰਾਂ, ਛਾਪੇਖਾਨੇ ਵਿਸ਼ੇ ਆਦਿ ਸ਼ਾਮਿਲ ਹਨ। ਇਸ ਦੇ ਵਿੱਚ ਵਰਤਮਾਨ ਵਿੱਚ 52 ਵਿਸ਼ੇ ਹਨ ਤੇ ਸੰਵਿਧਾਨ ਲਾਗੂ ਹੋਣ ਵੇਲੇ ਇਸ ਵਿੱਚ 47 ਵਿਸ਼ੇ ਸਨ। ਹੋਪਫੁਲੀ ਇੱਥੇ ਤੱਕ ਤੁਹਾਨੂੰ ਕਲੀਅਰ ਹੋ ਗਿਆ ਹੈ। ਚਲੋ, ਮਿਲਦੇ ਹਾਂ ਰਿਵੀਜ਼ਨ ਦੇ ਅਗਲੀ ਵੀਡੀਓ 'ਚ। Till then, take care, bye bye, thank you.